ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹੈਗੇ ਤਲਵਾੜੇ। ਇੱਥੇ ਆਪਾਂ ਨੇ ਜਿਵੇਂ ਪਹਿਲਾਂ ਵੀ ਦੱਸਿਆ ਸੀ, ਖੇਤ ਖਾਲੀ ਛੱਡਤੇ ਸੀ ਸਾਰੇ ਹੀ। ਹੁਣ ਇਹਨਾਂ ਨੂੰ ਵਾਹੀ ਕਰਕੇ ਆਪਾਂ ਰੌਣੀ ਕਰਦੇ ਆ, ਇਹਨਾਂ 'ਚ ਬੀਜਣੀ ਮੱਕੀ। ਆਹ ਸਾਰੇ ਉਹ ਪਿੰਡ ਤੱਕ ਆਪਣੀ ਇੱਥੇ ਜ਼ਮੀਨ ਸਾਰੀ ਖਾਲੀ ਆ। ਇੱਥੇ ਥੋੜ੍ਹਾ ਜਿਹਾ ਗੁੱਲੀ ਡੰਡਾ ਪਿਛਲੇ ਸਾਲ ਜਿਹੜਾ ਬੰਦਾ ਵਾਹੁੰਦਾ ਸੀ, ਮੈਂ ਦੇਖਿਆ ਵੀ ਕਣਕ 'ਚ ਕਾਫੀ ਸੀਗਾ। ਇਸੇ ਕਰਕੇ ਆਪਾਂ ਨੇ ਇਹ ਹੁਣ ਵਾਹ ਕੇ ਰੌਣੀ ਕਰਤੇ ਨੇ, ਪਹਿਲਾਂ ਖਾਲੀ ਹੀ ਰੱਖੇ ਹੋਏ ਸੀ। ਇੱਕ ਤਾਂ ਕੱਖ ਕੰਡਾ ਜੰਮ ਜੂਗਾ ਜੀ। ਇੱਕ ਇਹਦੇ 'ਚ ਸਲਾਹ ਆਪਣੀ ਐਂ ਆ ਬਈ ਅਰਕ ਬਾਇਓ ਖਾਦ ਨਹੀਂ ਬਣਾਉਂਦੇ ਜਿਹੜੇ ਬਰਨਾਲੇ ਵਾਲੇ, ਉਹ ਪਾਉਣ ਦੀ ਵਿਚਾਰ ਆ। ਇਹ ਜ਼ਮੀਨ ਥੋੜ੍ਹੀ ਜਿਹੀ ਮਾੜੀ ਆ ਇਹ। ਉਹ ਮੇਰਾ ਖਿਆਲ ਆ ਵੀ 4000 ਰੁਪਇਆ ਕਿੱਲੇ ਦਾ ਕਹਿੰਦੇ ਸੀ, ਉਹ ਸਪਰੇਅ ਜੀ ਵਿੱਚ ਆਪੇ ਆਪਦੇ ਟਰੈਕਟਰ ਨਾਲ, ਟੈਂਕਰ ਨਾਲ ਆ ਕੇ ਕਰ ਜਾਂਦੇ ਨੇ। ਉਹ ਮੈਂ ਪਿੱਛੇ ਵੀ ਗੱਲ ਕਰੀ ਸੀ ਜਦ ਆਪਾਂ ਜੀਰੀ ਲਾਉਣੀ ਸੀ ਉਦੋਂ, ਫਿਰ ਉਹ ਕਹਿੰਦੇ ਜੀ ਖੇਤ 'ਚ ਨਮੀ ਚਾਹੀਦੀ ਹੈ, ਗਿੱਲ ਚਾਹੀਦੀ ਹੈ, ਯਾਨੀ ਕਿ ਸੁੱਕੇ ਖੇਤ 'ਚ ਨਹੀਂ ਪੈਂਦੀ ਉਹ। ਫਿਰ ਇਸੇ ਕਰਕੇ ਆਪਾਂ ਨੇ ਇਹ ਸਕੀਮ ਬਣਾ ਲਈ ਸੀ ਹੁਣ ਵੀ ਇਹਨਾਂ ਨੂੰ ਰੌਣੀ ਕਰ ਲਓ, ਨਾਲੇ ਤਾਂ ਗੁੱਲੀ ਡੰਡਾ ਜੰਮ ਜੂਗਾ, ਨਾਲੇ ਆਪਣਾ ਉਹ ਹੋ ਜੂਗਾ ਜੀ, ਖਾਦ ਪੈ ਜੂਗੀ ਇਹਦੇ 'ਚ, ਬਾਇਓ ਖਾਦ ਜਿਹੜੀ ਪਾਉਣੀ ਆ। ਤੇ ਫਿਰ ਇਹਦੇ ਬਾਅਦ ਆਪਾਂ ਬੀਜਣੀ ਆ ਉਰੇ ਮੱਕੀ। ਇੱਥੇ ਸਾਰੇ ਆਪਣੇ ਹੈਗੇ ਤਕਰੀਬਨ 21 ਕਿੱਲਿਆਂ ਦਾ ਗੇੜ, 20 ਹੋਣਗੇ ਜਾਂ 21 ਹੋਣਗੇ। ਆਹੀ ਕਿਆਰਾ ਰਹਿ ਗਿਆ ਇੱਕ ਆਪਣਾ ਸਿੰਜੀ ਕਰਨ ਤੇ ਸਾਹਮਣੇ ਵਾਲਾ। ਬਸ ਇਹ ਲਾਸਟ ਆ, ਸਵੇਰੇ ਹੋ ਜਾਣਾ। ਨਾਲੇ ਤਾਂ ਬੂਟੇ ਬਾਟੇ ਸੀਗੇ ਲਾਏ ਇੱਥੇ, ਇਹਨਾਂ ਨੂੰ ਪਾਣੀ ਆ ਗਿਆ, ਨਾਲੇ ਆਪਣਾ ਰੌਣੀ ਹੋ ਗਈ। ਦੂਜਾ ਪ੍ਰੋਸੈਸ ਆਪਣਾ ਚੱਲ ਰਿਹਾ ਜੀ ਪਰਾਲੀ ਦਾ ਉਰੇ। ਇਹ ਪਰਾਲੀ ਜਾਂਦੀ ਹੈ ਹੁਣ ਆਪਣੀ ਫੈਕਟਰੀ, ਸ਼੍ਰੀ ਗਣੇਸ਼ ਐਡੀਬਲਸ ਖੰਨਾ, ਅਮਲੋਹ ਚ ਪੈਂਦਾ ਵੈਸੇ ਇਹ। ਉੱਥੇ ਹੁਣ ਆਪਾਂ ਇਹ ਮਾਲ ਭੇਜਦੇ ਆਂ। ਇੱਥੇ ਰਾਹ ਥੋੜ੍ਹਾ ਜਿਹਾ ਤੰਗ ਆ, ਉੱਚਾ ਉੱਤੇ ਹੈਗੀਆਂ ਤਾਰਾਂ ਤੂਰਾਂ, ਇਸ ਕਰਕੇ ਥੋੜ੍ਹਾ ਜਿਹਾ ਇੱਕ ਗੇੜ ਘੱਟੇ ਲਾਉਂਦੇ ਆ ਟਰਾਲੀਆਂ 'ਚ ਵੀ। ਚਲੋ ਬਾਕੀ ਇਹ ਆ ਵੀ ਇੱਕ ਫਾਇਦਾ ਹੈਗਾ ਵੀ ਟਾਈਮਲੀ ਮਾਲ ਫੈਕਟਰੀ ਚਲਿਆ ਜਾਊਗਾ ਆਪਣਾ ਇੱਥੋਂ। ਉੱਥੇ ਵੀ ਸਟਾਕ ਹੀ ਕਰਦੇ ਆ ਇਹਨੂੰ, ਉੱਥੇ ਸ਼ੈੱਡ ਥੱਲੇ ਉਹਨਾਂ ਨੇ ਸਕੇਅਰ ਬੇਲ ਲਾਈ ਹੋਈ ਆ, ਉਹਦੇ ਉੱਤੇ ਇਹ ਗੱਠਾਂ ਚਾੜ੍ਹਦੇ ਆ ਆਪਾਂ, ਉਹ ਵੀ ਤੁਹਾਨੂੰ ਵੀਡੀਓ ਬਣਾ ਕੇ ਪਾਵਾਂਗੇ। ਇਹ ਲੋਡ ਹੋਈ ਜਾ ਰਿਹਾ ਕੰਮ, ਇੱਧਰ ਰੱਸੇ ਪਾਉਣ ਲੱਗੇ ਨੇ। ਇਹ ਜੇ ਤਿੰਨ ਕੁ ਦਿਨ ਹੋਏ ਨੇ ਚੱਕਣ ਲੱਗਿਆਂ ਨੂੰ ਇੱਥੋਂ, ਅੱਜ ਤੀਜਾ ਦਿਨ। ਕਤੂਰੇ ਵੀ ਰੱਖੇ ਹੋਏ ਨੇ ਆਪਾਂ ਨੇ ਉਰੇ, ਆਹ ਦੇਖੋ।
ਦੇਖੋ, ਇਹ ਮਗਰ ਮਗਰ ਰਹਿੰਦੇ ਨੇ ਸਾਡੇ ਜਦ ਇੱਥੇ ਆਉਂਦੇ। ਇੱਥੇ ਆਪਣੇ ਚੌਂਕੀਦਾਰ ਰਹਿੰਦਾ, ਉਹਨੇ ਹੀ ਪਾਲੇ ਨੇ। ਬਹੁਤ ਮਤਲਬ ਕੋਲੇ ਰਹਿੰਦੇ ਨੇ ਬੰਦਿਆਂ ਦੇ ਇਹਨਾਂ ਨੇ ਸਾਰਾ ਦਿਨ। ਇੱਕ ਦਿਨ ਦੋ ਕੁ ਤਾਂ ਗੱਡੀ ਥੱਲੇ ਵੀ ਆ ਗਏ ਬੌਬੀ ਤੋਂ। ਛੋਟੇ ਸੀਗੇ ਸਾਲੇ, ਥੱਲੇ ਵੜ ਕੇ ਬੈਠ ਗਏ, ਪਤਾ ਨਹੀਂ ਲੱਗਿਆ। ਜੋ ਚੱਲ ਰਿਹਾ ਜੀ ਕੰਮ ਆਪਣਾ। ਇਹ 3 ਕੁ ਕੁਇੰਟਲ ਦੇ, 3.25, ਇੱਥੇ ਕੁ ਗੱਠ ਦਾ ਵਜਨ ਹੋ ਜਾਂਦਾ 3 ਕੁਇੰਟਲ 20-25 ਕਿਲੋ ਐਵਰੇਜ ਬਣੀ ਜਾਂਦੀ ਹੈ ਇਹਦੀ। ਮਾਲ ਬਹੁਤ ਵਧੀਆ ਸੁੱਕਾ। ਇਹ ਹੁਣ ਫੈਕਟਰੀ ਵਾਲੇ ਸਟਾਕ ਕਰਨਗੇ, ਛੋਟੀਆਂ ਗੱਠਾਂ ਦੇ ਉੱਪਰ ਚਾੜ੍ਹ ਕੇ ਰੱਖਦੇ ਆ ਉੱਥੇ ਇਹਨੂੰ। ਲੇਬਰ ਲਾਈ ਹੋਈ ਆ ਆਪਣੀ, ਲੋਡਰ ਨਾਲ ਚਾੜ੍ਹ ਕੇ ਉੱਪਰ ਚਣਾਈ ਹੁੰਦੀ ਹੈ ਜੀ। ਇਹ ਫਿਰ ਬਰਸਾਤਾਂ 'ਚ ਕੰਮ ਲੈਣਗੇ ਇਹ ਤੋਂ, ਸੁੱਕੀ ਬਹੁਤ ਆ ਇਹ। 18-19 ਮੋਇਸਚਰ ਵਾਲੀ ਹੈ ਤਕਰੀਬਨ, ਕਿਸੇ ਦਾ 20-22 ਆਉਂਦਾ। ਲਓ ਜੀ, ਭਰਾਈ ਚੱਲੀ ਜਾਂਦੀ ਹੈ। ਇੱਧਰ ਆਹ ਮੁੰਡਾ ਵੀ ਆ ਗਿਆ। ਸੋ ਇਹ ਸੀ ਆਪਣਾ ਅੱਜ ਦਾ ਬਲੌਗ ਜੀ। ਤੇ ਬਾਕੀ ਤੁਸੀਂ ਦੇਖ ਹੀ ਲਿਆ ਵੀ ਕਣਕ ਕੁਣਕ ਆਪਾਂ ਉਰੇ ਬੀਜੀ ਕੋਈ ਨਹੀਂ ਹੈ। ਆਲੇ ਦੁਆਲੇ ਸਾਰੇ ਵੈਸੇ ਕਣਕ ਆ, ਮੱਕੀ ਮੈਨੂੰ ਲੱਗਦਾ ਆਪਣੀ ਇਹ ਹੋਊ। ਇਹ ਪਿੰਡ 'ਚ ਤਾਂ ਹੋਰ ਕੋਈ ਬੀਜਦਾ ਹੀ ਨਹੀਂ, ਥੋੜ੍ਹੀ ਬਾਹਲੀ ਹੋਊ ਜੇ ਪਰੇ ਕਿਤੇ ਹੋਈ। ਬਾਕੀ ਹੁਣ ਦੇਖਾਂਗੇ ਕੀ ਬਣਦਾ ਗਾਹਾਂ ਡੰਗਰਾਂ ਡੁੰਗਰਾਂ ਦਾ।
ਕੰਮ ਆਪਣਾ ਚੱਲੀ ਜਾਂਦਾ ਗੱਠਾਂ ਗੁੱਠਾਂ ਦਾ। ਇਹਦਾ ਚਲੋ 2-3 ਮਹੀਨੇ 'ਚ ਹੌਲੀ ਹੌਲੀ ਨਿਬੇੜਾਂਗੇ। ਅਜੇ ਸਕੁਏਅਰ ਬੇਲ ਵੀ ਆਪਣੇ ਕੋਲ ਪਈ ਆ ਖਾਸੀ, 3000 ਟਨ ਉਹ ਵੀ ਪਈ ਆ। ਤੇ ਇਹਦੇ ਬਾਅਦ ਫਿਰ ਉਹਨੂੰ ਲੱਗਣਾ। ਮੋਟਾ ਮੋਟਾ ਸਿਆਲ ਸਿਆਲ ਸਾਡਾ ਇਸੇ ਕੰਮ 'ਚ ਲੰਘ ਜਾਣਾ। ਸੋ ਸਾਰੇ ਵੀਰਾਂ ਨੂੰ ਇਹ ਜ਼ਰੂਰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਹੋਰ ਆਪਣੇ ਸੱਜਣਾ ਮਿੱਤਰਾਂ ਕੋਲ ਸ਼ੇਅਰ ਕਰੋ। ਜਿਉਂ-ਜਿਉਂ ਆਪਾਂ ਗਾਹਾਂ ਜਿਵੇਂ ਜਿਵੇਂ ਖੇਤੀ ਦਾ ਕੰਮ ਚੱਲਦਾ, ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਦੱਸਦੇ ਰਹਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।